ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ 24 ਤਰੀਕ ਜੁਲਾਈ ਮਹੀਨਾ 2024 ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਜੀ ਅੱਜ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਵੀ ਦੇਖਾਂਗੇ ਜੀ। ਤੇ ਸੈਟਲਾਈਟ ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਉੱਤਰੀ ਪੰਜਾਬ ਤੋਂ ਲੈ ਕੇ, ਜਾਣੀ ਕਿ ਮਾਝੇ ਦੇ ਖੇਤਰ ਤੋਂ ਲੈ ਕੇ ਦੁਆਬੇ ਦੇ ਇਲਾਕੇ ਵਿੱਚ ਭਾਰੀ ਮੀਂਹਾਂ ਦੇ ਅਲਰਟ ਨੇ, ਜਿਹਦੇ ਵਿੱਚ ਮਾਲਵੇ ਦਾ ਵੀ ਥੋੜ੍ਹਾ ਬਹੁਤਾ ਖੇਤਰ ਆਉਂਦਾ ਦਿਖਾਈ ਦੇ ਰਿਹਾ। ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਰੀਬ, ਹੁਸ਼ਿਆਰਪੁਰ ਤੋਂ ਲੈ ਕੇ ਰੂਪਨਗਰ ਦੀ ਬੈਲਟ, ਬਲਾਚੌਰ, ਗੜ੍ਹਸ਼ੰਕਰ ਦਾ ਇਲਾਕਾ, ਲੁਧਿਆਣਾ, ਪਟਿਆਲਾ, ਸੰਗਰੂਰ ਦਾ ਥੋੜ੍ਹਾ ਬਹੁਤਾ ਕਿਣਮਣ ਕਣੀ ਹੋਣ ਦੇ ਚਾਂਸ ਨੇ। ਬਠਿੰਡੇ ਵਿੱਚ ਵੀ ਥੋੜ੍ਹੇ ਬਹੁਤੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ ਮੀਂਹ ਦੇ ਜੀ। ਅਤੇ ਖਾਸ ਕਰਕੇ ਗੁਰਦਾਸਪੁਰ ਅਤੇ ਪਠਾਨਕੋਟ ਵਿੱਚ ਵੀ ਵੱਡੇ ਅਲਰਟ ਜਾਰੀ ਹੋਏ ਨੇ ਅੱਜ ਮੀਂਹਾਂ ਦੇ। ਸਵੇਰ ਦੇ ਵੇਲੇ ਤੋਂ ਹੀ ਮੀਂਹ ਦੇ ਚਾਂਸ ਇਸ ਇਲਾਕੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹਾ ਵੀ ਨਹੀਂ ਹੈ ਕਿ ਬਠਿੰਡਾ ਸੰਗਰੂਰ ਬੈਲਟ, ਜਿਹੜੀ ਮਾਲਵੇ ਦੀ ਬੈਲਟ ਹੈ, ਫਾਜ਼ਿਲਕਾ, ਫਿਰੋਜ਼ਪੁਰ, ਉਸ ਵਿੱਚ, ਮਲੋਟ ਵਿੱਚ ਕੋਈ ਮੀਂਹ ਨਹੀਂ ਹੋਵੇਗਾ, ਪਰ ਹਾਂ, ਉਸ ਦੇ ਵੇਲੇ ਸ਼ਾਮ ਦੇ ਵੇਲੇ ਅਲਰਟ ਜਾਰੀ ਹੋਏ ਨੇ। ਉਹ ਦੇਖ ਲੈਂਦੇ ਕੀ ਕੀ ਅਲਰਟ ਨੇ ਜੀ। ਸ਼ਾਮ ਦੇ ਵੇਲੇ ਇਸ ਇਲਾਕੇ ਵਿੱਚ ਵੀ ਜਿਹੜੀ ਬੈਲਟ ਰਾਜਸਥਾਨ ਦੇ ਬਾਰਡਰ ਨੂੰ ਅਤੇ ਪਾਕਿਸਤਾਨ ਦੇ ਬਾਰਡਰ ਨੂੰ ਸਾਂਝੇ ਤੌਰ 'ਤੇ ਜੁਆਇੰਟ ਕਰਦੀ ਹੈ, ਇਹਦੇ ਵਿੱਚ ਵੀ ਕਾਫੀ ਮੀਂਹਾਂ ਦੇ ਅਲਰਟ ਸ਼ਾਮ ਦੇ ਵੇਲੇ ਵੀ ਜਾਰੀ ਹੋਏ ਨੇ। ਲਗਭਗ 3-4 ਵਜੇ ਤੋਂ ਲੈ ਕੇ 7-8 ਵਜੇ ਤੱਕ ਰਾਤ ਦੇ ਇਸ ਇਲਾਕੇ ਵਿੱਚ ਵੀ ਕਿਸੇ ਵੀ ਵੇਲੇ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਆਪਾਂ ਓਵਰਆਲ ਕਹਿ ਸਕਦੇ ਕਿ ਪੂਰੇ ਪੰਜਾਬ ਵਿੱਚ ਹੀ ਦੁਬਾਰਾ ਤੋਂ ਮੌਨਸੂਨ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਦੁਬਾਰਾ ਤੋਂ ਮੀਂਹ ਦੇ ਚਾਂਸ ਇਸ ਇਲਾਕੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਆਪਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ ਗੱਲ ਕਰ ਲੈਂਦੇ ਹਾਂ, ਕੀ ਅਲਰਟ ਜਾਰੀ ਹੋਏ ਨੇ, ਕਿਵੇਂ ਕਿਵੇਂ ਦੇ ਅਲਰਟ ਨੇ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ 23 ਜੁਲਾਈ ਨੂੰ ਅਲਰਟ ਜਾਰੀ ਹੋਏ ਨੇ, ਜਿਹੜੇ ਕਿ ਆਉਂਦੇ 24 ਘੰਟਿਆਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ ਭਾਰੀ ਮੀਂਹਾਂ ਦੀ ਹਾਮੀ ਭਰਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ, 23 ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ ਗੱਲ ਕਰਨ ਦਾ ਫਾਇਦਾ ਨਹੀਂ। 24 ਤਰੀਕ ਨੂੰ ਮੀਂਹਾਂ ਦੇ ਅਲਰਟ ਜਿਹੜੇ ਨੇ ਉਹ ਜਾਰੀ ਹੋ ਚੁੱਕੇ ਨੇ, ਜਿਹਦੇ ਵਿੱਚ 24 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ heavy to heavy rain, thunderstorm, lightning at isolated places Haryana ਅਤੇ ਪੰਜਾਬ ਦੋਨਾਂ ਸਟੇਟਾਂ ਵਿੱਚ ਜਾਰੀ ਹੋ ਚੁੱਕੇ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹੁਣ ਉੱਤਰੀ ਭਾਰਤ ਵਿੱਚ ਦੁਬਾਰਾ ਤੋਂ ਇੱਕ ਸਿਸਟਮ ਜਿਹੜੇ ਮੌਨਸੂਨ ਇਹ ਐਕਟੀਵੇਟ ਹੁੰਦੇ ਦਿਖਾਈ ਦੇ ਨੇ। ਚੱਕਰਵਾਤੀ ਹਵਾਵਾਂ ਦੇ ਨਾਲ ਭਾਰੀ ਮੀਂਹਾਂ ਦੇ ਅਲਰਟ ਹੁਣ ਜਾਰੀ ਹੋ ਚੁੱਕੇ ਨੇ, ਜੋ ਕਿ ਹੁਣ ਆਪਾਂ ਦੇਖ ਸਕਦੇ ਹਾਂ ਕਿ ਅੱਜ ਸਵੇਰ ਵੇਲੇ ਤੋਂ ਹੀ ਪੂਰੇ ਪੰਜਾਬ ਵਿੱਚ ਬੱਦਲਵਾਈ ਦੇ ਨਾਲ ਮੀਂਹ ਦਾ ਇੱਕ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਗਰਮੀ ਅਤੇ ਭਾਰੀ ਹੁੰਮਸ ਤੋਂ ਰਾਹਤ ਦਿਖਾਉਣ ਦਾ ਇੱਕ ਜਰੀਆ ਬਣਦਾ ਪੰਜਾਬ ਵਿੱਚ ਦਿਖਾਈ ਦੇ ਰਿਹਾ। ਕਿਸਾਨ ਵੀਰਾਂ ਲਈ ਚੰਗੀ ਖਬਰ ਹੈ ਕਿ ਦੁਬਾਰਾ ਤੋਂ ਇੱਕ ਮੌਨਸੂਨੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨਾਲ ਝੋਨੇ ਦੀ ਫਸਲ ਅਤੇ ਹੋਰ ਫਸਲਾਂ ਨੂੰ ਵੀ, ਜੋ ਕਿ ਇੱਕ ਤਰੀਕੇ ਨਾਲ ਸੋਕੇ ਦੀ ਮਾਰ ਅੰਦਰ ਆ ਚੁੱਕੀਆਂ ਨੇ, ਉਹਨਾਂ ਨੂੰ ਵੀ ਦੁਬਾਰਾ ਤੋਂ ਰਿਚਾਰਜ ਕਰਦੇ ਹੋਏ ਇਹ ਸਿਸਟਮ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਅਪਡੇਟ ਦੁਪਹਿਰ ਅਤੇ ਸ਼ਾਮ ਦੀ ਹੋਵੇਗੀ, ਚੈਨਲ ਤੇ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖਣਾ ਵੀ ਨਾ ਭੁੱਲਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।